ਜਿਹੜਾ ਉਹ ਕਰਪਸ਼ਨ ਦੇ ਮੁੱਦੇ 'ਚ ਹੋ ਸਕਦਾ ਐਡਮਿਨਿਸਟ੍ਰੇਸ਼ਨ ਵੀ ਕਿਤੇ ਨਾ ਕਿਤੇ ਉਸ ਪੈਸੇ ਤੋਂ ਲਾਲਚ ਤੋਂ ਲਿਬੜੀ ਹੋਈ ਹੈ। ਸੋ ਪੋਲੀਟੀਕਲ will plus Punjab ਦੇ ਲੋਕਾਂ ਨੂੰ ਫੈਸਲਾ ਕਰਨਾ ਪਊਗਾ ਵੀ ਇਮਾਨਦਾਰੀ ਨੂੰ ਸਾਹਮਣੇ ਰੱਖ ਕੇ ਵੋਟਾਂ ਪਾਉਣ, ਅੱਖਾਂ ਮੀਚ ਕੇ ਵੋਟਾਂ ਨਾ ਪਾਉਣ ਵੀ ਕੋਈ ਨਹੀਂ ਜੀ, ਆਹ ਤਾਂ ਸਾਡੀ ਬਰਾਦਰੀ ਦਾ ਹੈ ਜੀ, ਆਹ ਤਾਂ ਆਪਣਾ ਭਾਈ ਹੈ। ਇੱਕ ਵਿਅਕਤੀ ਵਿਸ਼ੇਸ਼ ਨਾਲ ਪੂਰੇ, ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਵੀ ਕਿਸੇ ਦਾ ਰਾਜਨੀਤਿਕ ਵਿਰੋਧ ਹੋ ਸਕਦਾ, ਪਰ ਤੁਸੀਂ ਪੂਰੇ ਇੱਕ ਜਮਾਤ ਨੂੰ, ਇੱਕ ਜਿਹੜਾ ਸਾਡਾ ਗੁਰੂ ਮਹਾਰਾਜ ਨੇ ਕਿਹਾ ਵੀ ਉੱਤਮ ਖੇਤੀ, ਉਸ ਖੇਤੀ ਨਾਲ ਜੁੜੇ ਇੱਕ ਪੂਰੇ ਖਿੱਤੇ ਨੂੰ ਤੁਸੀਂ ਇਸ ਕਿਸਮ ਦੇ ਸ਼ਬਦ ਇਸਤੇਮਾਲ ਕਰੋ, ਕਿਸੇ ਨੂੰ ਸ਼ੋਭਾ ਨਹੀਂ ਦਿੰਦਾ ਤੇ ਖਾਸ ਤੌਰ ਤੇ ਕਿਸੇ ਵੀ ਰਾਜਨੀਤਿਕ ਲੀਡਰ, ਸੋ ਕਾਲਡ ਲੀਡਰ ਨੂੰ ਤਾਂ ਤਾਂ ਗੱਲ ਜਮਾਂ ਸ਼ੋਭਾ ਨਹੀਂ ਦਿੰਦੀ।
ਐਮਰਜੈਂਸੀ ਫਿਲਮ ਨੂੰ ਲੈ ਕੇ ਵੀ ਸਰਟੀਫਿਕੇਟ।
ਦੇਖੋ, ਨਾ ਮੈਂ ਫਿਲਮ ਦੇਖੀ। ਬੇਅੰਤ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਉਹੀ ਹੋਊਗੀ ਅੱਜ ਦੇ ਦਿਨ ਸਾਰਾ ਪੰਜਾਬ, ਕਿਉਂਕਿ ਉਹਨਾਂ ਨੇ ਸ਼ਹਾਦਤ ਕਿਸੇ ਇਕੱਲੇ ਆਪਣੇ ਪਰਿਵਾਰ ਵਾਸਤੇ ਜਾਂ ਕਿਸੇ ਇੱਕ ਰਾਜਨੀਤਿਕ ਦਲ ਵਾਸਤੇ ਨਹੀਂ, ਪੂਰੇ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਨੂੰ ਬਹਾਲ ਕਰਨ ਵਾਸਤੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ। ਪਰ ਅੱਜ ਦੇ ਜਿਸ ਤਰ੍ਹਾਂ ਹਾਲਾਤ ਲੱਗਦੇ ਹੈ, ਮੈਂ ਸਮਝਦਾ ਅੱਜ ਉਹਨਾਂ ਦੀ ਸ਼ਹਾਦਤ ਉਹ ਇੱਕ ਬਹੁਤ ਵੱਡਾ ਸੁਨੇਹਾ, ਜੇ ਰਾਜਨੀਤਿਕ ਲੀਡਰ ਸਾਹਿਬਾਨ ਤੇ ਪੰਜਾਬ ਦੀ ਜਨਤਾ ਗੌਰ ਕਰੇ ਤੇ ਇੱਕ ਬਹੁਤ ਵੱਡਾ ਅੱਜ ਉਸ ਗੱਲ ਨੂੰ ਰੀਨਿਊ ਕਰਨ ਦਾ, ਉਸ ਅਹਿਦ ਨੂੰ ਜਿਹਨੂੰ ਲੈ ਕੇ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਸੀ, ਕਿਉਂਕਿ ਉਸ ਕਿਸਮ ਦੇ ਹਾਲਾਤ ਫੇਰ ਪੰਜਾਬ ਦੇ ਅੰਦਰ ਬਣਦੇ ਜਾ ਰਹੇ ਹੈ। ਜਦੋਂ ਸਰਕਾਰ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਆਹ ਕਹਿ ਰਹੀ ਹੈ ਵੀ ਪੰਜਾਬ ਦੇ ਅੰਦਰ ਫੇਰ ਆਤੰਕਵਾਦ ਸਿਰ ਚੱਕ ਰਿਹਾ ਹੈ ਤੇ ਲਾਅ ਐਂਡ ਆਰਡਰ ਜਦੋਂ ਖਤਮ ਹੋਣ ਦੀ ਕਗਾਰ ਤੇ ਆਇਆ ਖੜਾ ਅੱਜ ਪੰਜਾਬ ਦੇ ਅੰਦਰ, ਤੇ ਮੈਂ ਸਮਝਦਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹਨਾਂ ਦੀ ਸ਼ਹਾਦਤ ਵਿਅਰਥ ਨਾ ਜਾਵੇ ਤੇ ਉਹਨੂੰ ਆਪਾਂ ਮੱਦੇਨਜ਼ਰ ਰੱਖ ਕੇ ਜਿਹੜੀਆਂ ਅੱਜ ਸਮਾਜ ਦੇ ਅੰਦਰ ਜਾਂ ਰਾਜਨੀਤਿਕ ਸੋਚ ਦੇ ਅੰਦਰ ਕਿਤੇ ਕਮੀਆਂ ਹੈ, ਉਸ ਖਲਾ ਨੂੰ ਦੇਖਦੇ ਹੋਏ ਉਸ ਕਿਸਮ ਦੇ ਫੈਸਲੇ ਲਈਏ ਵੀ ਪੰਜਾਬ ਦੀ ਭਾਈਚਾਰਕ ਸਾਂਝ ਬਣੀ ਰਵੇ ਤੇ ਉਹਦੇ ਉੱਤੇ ਪਹਿਰਾ ਦੇਣ ਦੀ ਜ਼ਿੰਮੇਵਾਰੀ ਸਾਡੇ ਸਾਰਿਆਂ ਦੀ ਹੈ।
ਜਾਖੜ ਸਾਹਿਬ, ਕੰਗਣਾ ਰਨੌਤ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਕਾਫੀ ਜ਼ਿਆਦਾ ਉਸ ਨੂੰ ਲੈ ਕੇ ਜਿਹੜਾ ਹੈ ਪੋਲਿਟਿਕਸ ਵੀ ਹੋ ਰਹੀ ਹੈ, ਵਿਵਾਦ ਕਾਫੀ ਹੋ ਰਿਹਾ।
ਉਸ ਗੱਲ ਨੂੰ ਮੈਂ ਸਮਝਦਾ ਜਿੰਨਾ ਜ਼ਿਆਦਾ ਤੂਲ ਦਿਓਗੇ ਉਨਾ ਹੀ ਜ਼ਿਆਦਾ ਉਸ ਦਾ ਕੋਈ ਜੋ ਉਹਨਾਂ ਨੇ ਕਹਿ ਤਾ, ਬੀਜੇਪੀ ਪਾਰਟੀ ਨੇ ਉਹਦਾ ਲੈ ਕੇ ਨੋਟਿਸ ਕਰਕੇ ਉਹਨਾਂ ਨੂੰ ਬੰਦ ਕਰਤਾ, ਬਿਨਾਂ ਮਤਲਬ ਦਾ ਉਹਨੂੰ ਹੁਣ ਤੂਲ ਦੇ ਕੇ ਉਹਦੀ ਮਹੱਤਤਾ ਵਧਾਉਣ ਵਾਲੀ ਗੱਲ ਹੈ। ਮੈਂ ਸਮਝਦਾ ਵੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨਾਲ ਪੂਰੇ, ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਵੀ ਕਿਸੇ ਦਾ ਰਾਜਨੀਤਿਕ ਵਿਰੋਧ ਹੋ ਸਕਦਾ, ਪਰ ਤੁਸੀਂ ਪੂਰੇ ਇੱਕ ਜਮਾਤ ਨੂੰ, ਇੱਕ ਜਿਹੜਾ ਸਾਡਾ ਗੁਰੂ ਮਹਾਰਾਜ ਨੇ ਕਿਹਾ ਵੀ ਉੱਤਮ ਖੇਤੀ, ਉਸ ਖੇਤੀ ਨਾਲ ਜੁੜੇ ਇੱਕ ਪੂਰੇ ਖਿੱਤੇ ਨੂੰ ਤੁਸੀਂ ਇਸ ਕਿਸਮ ਦੇ ਸ਼ਬਦ ਇਸਤੇਮਾਲ ਕਰੋ, ਕਿਸੇ ਨੂੰ ਸ਼ੋਭਾ ਨਹੀਂ ਦਿੰਦਾ ਤੇ ਖਾਸ ਤੌਰ ਤੇ ਕਿਸੇ ਵੀ ਰਾਜਨੀਤਿਕ ਲੀਡਰ, ਸੋ ਕਾਲਡ ਲੀਡਰ ਨੂੰ ਤਾਂ ਤਾਂ ਗੱਲ ਜਮਾਂ ਸ਼ੋਭਾ ਨਹੀਂ ਦਿੰਦੀ।
ਐਮਰਜੈਂਸੀ ਫਿਲਮ ਨੂੰ ਲੈ ਕੇ ਵੀ ਸਰਟੀਫਿਕੇਟ।
ਦੇਖੋ, ਨਾ ਮੈਂ ਫਿਲਮ ਦੇਖੀ, ਨਾ ਕੋਈ ਐਮਰਜੈਂਸੀ ਦਾ ਇਸ ਮਸਲੇ ਨਾਲ, ਇਹ ਤਾਂ ਅਜੇ ਅਟਕਲਾਂ ਹੀ ਹੈ। ਨਾ ਤਾਂ ਮੈਂ ਟ੍ਰੇਲਰ ਦੇਖਿਆ, ਨਾ ਫਿਲਮ ਤਾਂ ਅਜੇ ਸ਼ਾਇਦ ਰਿਲੀਜ਼ ਹੋਈ ਨਹੀਂ, ਆਊਗੀ ਉਦੋਂ ਦੇਖਾਂਗੇ। ਪਰ ਅੱਜ ਦੇ ਦਿਨ ਜਿਹੜੀ ਐਮਰਜੈਂਸੀ, ਮੈਂ ਸਮਝਦਾ ਵੀ ਐਮਰਜੈਂਸੀ ਵਾਲੀ, we are at a pre emergency level ਇੱਥੇ ਪੰਜਾਬ ਦੇ ਅੰਦਰ ਉਹ ਜਿਹੇ ਹਾਲਾਤ ਬਣੇ ਖੜ੍ਹੇ ਹੈ ਵੀ ਫੇਰ ਕਿਸਮ ਦੇ ਉਹ ਕਾਲੇ ਬੱਦਲ ਜਿਹੜੇ ਉਹਨਾਂ ਤੋਂ ਖਹਿੜਾ ਛਡਾਉਣ ਵਾਸਤੇ ਸਰਦਾਰ ਬੇਅੰਤ ਸਿੰਘ ਜੀ ਨੇ ਕੁਰਬਾਨੀ ਦਿੱਤੀ ਸੀ, ਉਹ ਦੁਬਾਰਾ ਘੁੱਟਣ ਲੱਗੇ ਅੱਜ ਪੰਜਾਬ ਦੇ ਉੱਤੇ, ਉਸ ਹਨੇਰੇ ਚੋਂ ਬਚੀਏ।
ਸੁਖਬੀਰ ਬਾਦਲ ਸਾਹਿਬ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ।
ਦੇਖੋ, ਅੱਜ ਮੈਂ ਜੋ ਕੁਝ ਵੀ ਕਹੂੰਗਾ ਉਹ ਰਾਜਨੀਤਿਕ ਕੰਟੈਕਸਟ 'ਚ ਦੇਖਿਆ ਜਾਊਗਾ ਵੀ ਬੀਜੇਪੀ ਦੇ ਪ੍ਰਧਾਨ ਤੇ ਸੁਨੀਲ ਕਹਿ ਰਿਹਾ। ਕਹਿਣ ਨੂੰ ਤਾਂ ਮੇਰੇ ਕੋਲ ਬਹੁਤ ਕੁਝ ਹੈ, ਕਿਉਂਕਿ ਮੈਂ ਇੱਕ ਪੰਜਾਬੀ ਹੋਣ, ਕੁਛ ਰਾਜਨੀਤਿਕ ਦਲ 'ਚ ਮੈਂ ਕਿਸੇ ਵੀ ਦਲ 'ਚ ਹੋਵਾਂ ਨਾ ਹੋਵਾਂ, ਪਰ ਮੈਂ ਪੰਜਾਬੀ ਪਹਿਲੇ ਹਾਂ। ਕਹਿਣ ਨੂੰ ਤਾਂ ਬਹੁਤ ਕੁਝ ਹੈ, ਪਰ ਮੈਂ ਸਮਝਦਾ ਵੀ ਅੱਜ ਦੇ ਦਿਨ ਤਾਂ ਆਪਾਂ ਦੇਖੀਏ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬਾਨ ਹੈ ਕੀ ਇਸ ਗੱਲ ਨੂੰ ਅੱਗੇ ਕਿਸ ਤਰ੍ਹਾਂ ਸੰਭਾਲਦੇ ਆ, ਕਿਸ ਤਰ੍ਹਾਂ ਦੇਖ ਕੇ ਇਹਦਾ ਕੋਈ ਨਿਚੋੜ ਕੱਢਦੇ, ਤਾਂ ਕਿ ਪੰਜਾਬ ਦੇ ਲੋਕਾਂ ਦੇ ਤੇ ਖਾਸ ਤੌਰ ਤੇ ਪੰਥ ਦੇ ਅੰਦਰ ਜਿਸ ਕਿਸਮ ਦੀ ਇੱਕ ਉਤਸੁਕਤਾ ਤੇ ਇੱਕ ਕਹਿੰਦੇ ਨਾ ਐਂਗਜ਼ਾਇਟੀ ਜਿਹੜੀ ਬਣੀ ਹੋਈ ਹੈ, ਉਹਨੂੰ ਕਿਸ ਤਰ੍ਹਾਂ ਮੱਲਮ ਲਾਉਂਦੇ ਹੈ, ਉਹ ਦੇਖਦੇ ਆ, ਉਹਦੇ ਬਾਅਦ ਕੋਈ ਗੱਲ ਕਰਾਂਗੇ। ਬਟ I I think ਇਸ ਗੱਲ ਨੂੰ ਅੱਜ ਮੈਂ ਜਿਸ ਅਹੁਦੇ ਤੇ ਬੈਠਾ ਉਹਦਾ ਕੁਝ ਵੀ ਕਹਿਣਾ ਉਹਨੂੰ ਮੋੜ ਤਰੋੜ ਕੇ ਪੇਸ਼ ਕੀਤਾ ਜਾ ਸਕਦਾ। ਇਸ ਕਰਕੇ ਮੇਰੇ ਮਨ ਦੀ ਜਿਹੜੀ ਭਾਵਨਾ, ਮੈਂ ਫॉर the time being ਮੈਂ ਉਹਦੇ ਤੇ ਫੁੱਲ ਸਟਾਪ ਲਾ ਕੇ ਕਿਤੇ ਮੈਂ ਕੋਈ ਇਹੋ ਜਿਹੀ ਗੱਲ ਕਹਿ ਰਿਹਾ ਜਿਹਦੇ ਨਾਲ ਮਸਲਾ ਸੁਲਝਿਆ ਉਹਦਾ ਹੋਰ ਉਲਝੇ, ਇਸ ਕਰਕੇ ਮੈਂ ਇਹਦੇ ਤੋਂ ਮਾਫੀ ਚਾਹੂੰਗਾ। Thank you sir.
Jakhar Sahib, ਪਿਛਲੇ ਦਿਨੀ ਮੁੱਖ ਮੰਤਰੀ ਦੇ ਵੱਲੋਂ ਅ, ਨਸ਼ੇ ਨੂੰ ਰੋਕਣ ਦੇ ਲਈ ਇੱਕ WhatsApp number ਤੱਕ ਜਾਰੀ ਕੀਤਾ ਗਿਆ ਕਿ ਸਪੈਸ਼ਲ ਇੱਕ ਟੀਮ ਦਾ ਗਠਨ ਕੀਤਾ।
ਦੇਖੋ, ਨੰਬਰ ਤਾਂ ਬਹੁਤ ਸਾਰੇ ਇਸ਼ੂ ਹੋਏ ਜੀ। ਨੰਬਰ ਤਾਂ ਸੀਗੇ ਵੀ ਸਰਕਾਰ ਘਰੇ ਆ ਕੇ ਤੁਹਾਡੇ ਕੰਮ ਕਰੂਗੀ, ਕਦੇ ਕਹਿੰਦੇ ਸੀ ਸਰਕਾਰ ਤੁਹਾਡੇ ਦੁਆਰ ਹੀ ਖੜੀ ਹੈ ਵੀ ਤੁਹਾਡੇ ਘਰੇ ਆ ਗਏ। ਉਹ ਨੰਬਰਾਂ ਤੇ ਕਿੰਨੇ ਕੁ ਮਸਲੇ ਹੱਲ ਹੋਏ ਕਿ ਨਹੀਂ ਹੋਏ। ਆਹ ਜਿਹੜਾ ਮਸਲਾ ਹੈ, ਇਹਨਾਂ ਨੇ ਕਦੇ ਜਾ ਕੇ ਅਰਦਾਸ ਕਰਵਾਈ, ਹਰਿਮੰਦਰ ਸਾਹਿਬ ਗਏ, ਪੱਚੀ ਹਜ਼ਾਰ ਬੱਚਿਆਂ ਨੂੰ ਲਿਜਾ ਕੇ ਉੱਥੇ ਧੁੱਪੇ ਬਿਠਾਤਾ। ਤੇ ਇਸ ਤਰ੍ਹਾਂ ਨਹੀਂ ਸਰਕਾਰ ਆਪਣੀ ਜ਼ਿੰਮੇਵਾਰੀ ਸਮਝੇ। ਕੇਂਦਰ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਇਸ ਗੱਲ ਤੇ ਹਰੇਕ ਪੱਖੋਂ ਕੋਆਪਰੇਟ ਕਰਨ ਨੂੰ ਤਿਆਰ ਹੈ, ਪਰ ਪੋਲੀਟੀਕਲ will ਜਿਹੜੀ ਹੈ ਉਹ ਜ਼ਰੂਰਤ ਹੈ। ਤੇ ਉਹਦੇ ਨਾਲ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਇਸ ਧੰਦੇ ਦੇ ਅੰਦਰ ਪੈਸਾ ਬਹੁਤ ਹੈ ਤੇ ਜਿਸ ਕਿਸਮ ਦੇ ਰਾਜਨੀਤਿਕ ਕਿਰਦਾਰ ਦਾ ਸਾਹਮਣੇ ਆ ਰਿਹਾ, ਇਕੱਲੇ ਮੈਂ ਅਕਾਲ ਆਪਣੇ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਬਾਕੀ ਸਾਰਿਆਂ ਕੰਨੀ ਝਾਕ ਕੇ ਦੇਖ ਲਓ, ਸਾਰੇ ਦੇ ਸਾਰੇ ਲੀਡਰ ਕਿਸੇ ਨਾ ਕਿਸੇ ਕਰਪਸ਼ਨ ਦੇ ਮੁੱਦੇ, ਕਿਸੇ ਦੇ ਘਰੇ ਪੈਸੇ ਮਿਲੀ ਜਾਂਦੇ ਆ, ਕਿਸੇ ਦੇ ਰਿਸ਼ਤੇਦਾਰਾਂ ਕੋਲ ਮਿਲੀ ਜਾਂਦੇ ਆ, ਤੇ ਪੈਸੇ ਵਾਲਾ ਜਿਹੜਾ ਉਹ ਕਰਪਸ਼ਨ ਦੇ ਮੁੱਦੇ 'ਚ ਹੋ ਸਕਦਾ ਐਡਮਿਨਿਸਟ੍ਰੇਸ਼ਨ ਵੀ ਕਿਤੇ ਨਾ ਕਿਤੇ ਉਸ ਪੈਸੇ ਤੋਂ ਲਾਲਚ ਤੋਂ ਲਿਬੜੀ ਹੋਈ ਹੈ। ਸੋ ਪੋਲੀਟੀਕਲ will plus Punjab ਦੇ ਲੋਕਾਂ ਨੂੰ ਫੈਸਲਾ ਕਰਨਾ ਪਊਗਾ ਵੀ ਇਮਾਨਦਾਰੀ ਨੂੰ ਸਾਹਮਣੇ ਰੱਖ ਕੇ ਵੋਟਾਂ ਪਾਉਣ, ਅੱਖਾਂ ਮੀਚ ਕੇ ਵੋਟਾਂ ਨਾ ਪਾਉਣ ਵੀ ਕੋਈ ਨਹੀਂ ਜੀ, ਆਹ ਤਾਂ ਸਾਡੀ ਬਰਾਦਰੀ ਦਾ ਹੈ ਜੀ, ਆਹ ਤਾਂ ਆਪਣਾ ਭਾਈ ਹੈ ਜੀ, ਆਹ ਮੇਰਾ ਮੇਰੇ ਕੰਮ ਆਇਆ ਸੀਗਾ। ਅੱਜ ਪੰਜਾਬ ਦਾ ਮਸਲਾ ਹੈ, ਪੰਜਾਬ ਦੀ ਜਵਾਨੀ ਨੂੰ ਇੱਕ ਨਜ਼ਰ ਲੱਗੀ ਹੋਈ ਹੈ ਤੇ ਉਹਦੇ ਵਿੱਚ ਮੈਂ ਸਮਝਦਾ ਇੱਕ ਕਰੜੇ ਫੈਸਲੇ ਲੈਣ ਦੀ ਲੋੜ ਹੈ ਤੇ ਨਾਲ ਹੀ ਇੱਕ ਸਟਰੋਂਗ ਲੀਡਰ, ਇਮਾਨਦਾਰ ਲੀਡਰ ਦੀ ਲੋੜ ਹੈ ਜਿਹੜਾ ਇਹਨਾਂ ਗੱਲਾਂ ਤੇ ਨੱਥ ਪਾ ਸਕੇ।
ਜੀ, ਅ, ਜਾਖੜ ਸਾਹਿਬ, Last ਸਵਾਲ, ਸੁੰਦਰ ਸ਼ਾਮ ਅਰੋੜਾ ਕਿਉਂ, ਕੀ ਕਿਸੇ ਲਾਲਚ ਦੇ ਕਰਕੇ ਵਾਪਸ ਘਰ ਵਾਪਸੀ ਉਹਨਾਂ ਨੇ ਕਰ ਲਈ ਹੋਈ?
Thank you.
ਦੇਖੋ, ਉਹਨਾਂ ਦਾ ਆਪ ਦਾ ਮੁੱਦਾ ਕਿ ਉਹਨਾਂ ਦੇ ਵਾਪਸ ਜਾਣ ਤੋਂ ਪਹਿਲਾਂ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ, ਬਟ ਹੋ ਸਕਦਾ ਸ਼ਾਇਦ ਇਸ ਸਿਸਟਮ 'ਚ ਐਡਜਸਟ ਨਹੀਂ ਹੋ ਸਕੇ ਹੋਣੇ। ਬਟ ਮੈਂ ਨਹੀਂ ਸਮਝਦਾ, ਲਾਲਚ ਲੂਲਚ ਤੋਂ ਬਹੁਤ ਪਰੇ ਹੈ ਸਭ। ਉਹ ਲਾਲਚ ਵਾਲੀ ਗੱਲ ਉੱਥੇ ਹੈ ਨਹੀਂ ਕੋਈ, ਮੈਂ ਸਮਝਦਾ ਲਾਲਚ, ਕਿਉਂਕਿ ਉਹਨਾਂ ਦੇ ਉੱਤੇ ਵਾਹਿਗੁਰੂ ਦੀ ਬੜੀ ਮਿਹਰ ਹੈ ਤੇ ਲਾਲਚ ਵਾਲੇ ਪੱਖੋਂ ਤੋਂ ਪਾਸੇ ਹੈ। ਪਤਾ ਨਹੀਂ ਕਿਸ ਕਿਸ ਸਿਸਟਮ 'ਚ ਸ਼ਾਇਦ ਐਡਜਸਟ ਨਹੀਂ ਹੋ ਸਕੇ, ਤੋਂ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ। ਜਾਣ ਤੋਂ ਪਹਿਲਾਂ ਵੀ ਉਹਨਾਂ ਨੇ ਕੋਈ ਮੇਰੇ ਨਾਲ ਸੰਪਰਕ ਨਹੀਂ ਕੀਤਾ।
ਜੀ।